ਕੁੱਟਮਾਰ ਹੋਈ ਆ 9ਵੇਂ ਮਹੀਨੇ ਦੀ, ਮਹੀਨਾ ਹੋ ਚੁੱਕਿਆ ਕਿ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਪ੍ਰਸ਼ਾਸਨ ਆ ਇੱਥੇ ਦਾ, ਉਹਨਾਂ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਮੰਡੀ ਗੋਬਿੰਦਗੜ੍ਹ ਵਿਖੇ, ਜਿੱਥੇ ਮਨਪ੍ਰੀਤ ਸਿੰਘ ਖ਼ਾਲਸਾ ਜੀ ਤੇ ਉਹਨਾਂ ਨਾਲ ਨਿਹੰਗ ਫੌਜਾਂ ਤੇ ਹੋਰ ਸਮਾਜ ਸੇਵਕ ਇਕੱਠੇ ਹੋਏ ਨੇ, ਇਹਨਾਂ ਨੂੰ ਪੁੱਛਦੇ ਆ ਤੇ ਕੀ ਮੈਟਰ ਹੈ ਜੀ। ਹਾਂਜੀ ਖ਼ਾਲਸਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਹਾਰਾਜ, ਜਿਹੜਾ ਅੱਜ ਅਸੀਂ ਫੇਰ ਦੁਬਾਰਾ ਇਕੱਠੇ ਹੋਏ ਆ, ਇੱਕ ਬੱਚੇ ਦੀ, ਸਾਡੇ ਨਿਹੰਗ ਸਿੰਘ ਛੋਟਾ ਜਿਹਾ ਬੱਚਾ ਹੈ, ਜਿਹਦੀ ਉਮਰ ਤਕਰੀਬਨ ਮੇਰੇ ਖਿਆਲ 14-15 ਸਾਲ ਦੇ ਕਰੀਬ ਹੈ, ਤੇ ਇੱਕ ਸ਼ਰਾਬੀ ਅਨਸਰਾਂ ਵੱਲੋਂ ਅੱਜ ਦੀ 14 ਤਰੀਕ ਵੀ ਕੁੱਟਮਾਰ ਹੋਈ ਹੈ 9ਵੇਂ ਮਹੀਨੇ ਦੀ, ਮਹੀਨਾ ਹੋ ਚੁੱਕਿਆ ਕਿ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਪ੍ਰਸ਼ਾਸਨ ਆ ਇੱਥੇ ਦਾ, ਉਹਨਾਂ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇੱਕ ਮਹੀਨਾ ਪੂਰਾ ਹੋ ਚੱਲਿਆ ਵੀ ਇਹਨਾਂ ਨੂੰ ਜਾਂ ਕੋਈ ਅਣਗਹਿਲੀ ਸਮਝੀਏ ਜਾਂ ਕੋਈ ਦਬਾਅ ਥੱਲੇ ਨੇ, ਕੀ ਕਾਰਨ ਹੈ ਇਹ ਸਾਨੂੰ ਹੁਣ ਪ੍ਰਸ਼ਾਸਨ ਦੱਸੂਗਾ। ਅੱਜ ਅਸੀਂ ਪ੍ਰਸ਼ਾਸਨ ਕੋਲ ਫਿਰ ਇੱਕ ਮਹੀਨੇ ਬਾਅਦ ਅਸੀਂ ਇਹਨਾਂ ਕੋਲ ਅਪੀਲ ਕਰਨ ਆਏ ਆ ਵੀ ਤੁਸੀਂ ਕਿਉਂ ਨਹੀਂ ਕਾਰਵਾਈ
ਥਾਣਾ ਮੰਡੀ ਗੋਬਿੰਦਗੜ੍ਹ ਵਿਖੇ ਖੜੇ ਆ, ਸਾਡੇ ਨਾਲ ਨੇ ਇੰਸਪੈਕਟਰ ਧਰਮਪਾਲ ਜੀ, ਤੇ ਗੱਲ ਕਰਾਂਗੇ ਜੋ ਧਰਮਪਾਲ ਜੀ ਨੇ ਆਪਣੀ ਕੰਪਲੇਂਟ ਦਿੱਤੀ ਸੀ। ਸਰ, ਉਹਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ?
ਸਰ, ਉਹ ਉੱਤਮਪਾਲ ਹਸਪੀਟਲ ਮੰਡੀ ਵਿੱਚ ਦਾਖਲ ਹੋਇਆ ਸੀ, ਜਿਹਦਾ ਬਿਆਨ ਅਸੀਂ ਉਸੇ ਡੇਟ ਨੂੰ ਲਿਖ ਕੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਸੀ, ਉਹਦੇ ਮੁਤਾਬਕ ਅਸੀਂ ਕਾਰਵਾਈ ਦੋ ਬੰਦੇ ਖਿਲਾਫ ਕਰ ਚੁੱਕੇ ਹਾਂ। ਜੇ ਕੋਈ ਹੋਰ ਵੀ ਗੱਲ ਸਾਹਮਣੇ ਆਈ ਤਾਂ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਕਹਿ ਰਹੇ ਸੀ ਕਿ ਟੋਟਲ 6 ਬੰਦੇ ਨਾਲ ਕੀਤੇ ਗਏ ਸੀਗੇ, ਕਿ ਵੀ ਤੁਸੀਂ ਕੋਈ ਹੋਰ ਬੰਦੇ ਚਾਰ ਰਾਉਂਡ ਅਪ ਕੀਤੇ ਇਹਦੇ ਵਿੱਚ ਵੀ? ਕਹਿੰਦੇ ਐਸਐਚਓ ਸਾਹਿਬ ਕਹਿ ਰਹੇ ਸੀ ਕਿ ਦੋ ਬੰਦੇ ਤੇ ਕਾਰਵਾਈ ਕੀਤੀ ਗਈ ਹੈ, ਤੇ ਦੱਸੋ ਵੀ ਧਾਰਾ ਕਿਹੜੀ ਕਿਹੜੀ ਲੱਗੀ ਸਰ?
ਸਰ, ਇਹ ਬਾਈ ਨੇਮ ਜਿਹੜੇ ਸੀ, ਚਾਰ ਬੰਦੇ ਸੀ ਤੇ ਦੋ ਬੰਦਿਆਂ ਦੇ ਐਡਰੈਸ ਸਾਨੂੰ ਸਾਬਤ ਹੋ ਗਏ ਸੀ, ਇਹਦੀ ਇਨਕੁਆਇਰੀ ਕਰਕੇ ਤੇ ਦੋ ਬੰਦੇ ਖਿਲਾਫ ਅਸੀਂ ਜਿਹੜੀ ਹੈਗੀ ਆ ਉਹ ਤੇ ਧਾਰਾ ਹੈਗੀ ਆ ਜੀ 126 ਤੇ 170 ਬੀਐਨਐਸ ਥਾਣਾ ਮੰਡੀ ਗੋਬਿੰਦਗੜ੍ਹ ਦੀ ਕਾਰਵਾਈ ਕਰਕੇ ਉਹਨਾਂ ਬੰਦਿਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਚੁੱਕੇ ਆ, ਜਿਨ੍ਹਾਂ ਦੀ ਉੱਥੇ ਤਰੀਕਾਂ ਪੈ ਗਈਆਂ।
ਤੁਸੀਂ ਦੇਖ ਰਹੇ ਸੀਗੇ Punjab News Alert, Hindustan News Alert, ਤੇ ਜੋ ਅੱਗੇ ਵੀ ਕਾਰਵਾਈ ਕੀਤੀ ਜਾਊਗੀ ਤੇ ਜੋ ਕੰਪਲੇਨੈਂਟ ਦੇ ਜੋ ਬਿਆਨ ਹੋਣਗੇ, ਉਹ ਵੀ ਤੁਹਾਨੂੰ ਦੱਸੇ ਜਾਣਗੇ।